ਤੇ ਇਸ ਵੇਲੇ ਅਕਾਲੀ ਦਲ ਕਿਉਂ ਸਾਂਸਦ ਭਾਈ Amritpal ਸਿੰਘ ਦੇ ਕਹਿ ਲਓ ਮਗਰ ਹੀ ਹੋਇਆ ਪਿਆ?
ਕੀ ਇਹ ਪੋਲੀਟੀਕਲ ਮਸਲਾ ਹੈਗਾ? ਕੀ ਅਕਾਲੀ ਦਲ ਹੁਣ ਧਾਰ ਕੇ, ਕਿਉਂਕਿ Amritpal ਸਿੰਘ ਹੁਣੀ ਸਿਆਸੀ ਪਿੜ ਦੇ ਵਿੱਚ ਹੈਗੇ ਨੇ, ਉਹਨਾਂ ਦੀ ਪਾਰਟੀ ਅਨਾਉਂਸ ਹੋ ਗਈ ਹੋਈ ਹੈ, ਉਹਨਾਂ ਦੀਆਂ ਐਕਟੀਵਿਟੀਜ਼ ਵੀ ਚੱਲ ਰਹੀਆਂ ਨੇ, ਉਹਨਾਂ ਦੀ ਭਰਤੀ ਵੀ ਚੱਲ ਰਹੀ ਹੈ, ਕੀ ਐਜ਼ ਏ ਮੁੱਖ ਆਪਾਂ ਕਹਿ ਸਕਦੇ ਹਾਂ ਕਿ ਕੰਪੀਟੀਟਰ ਦੇ ਤੌਰ ਤੇ ਲੈ ਰਹੇ ਹੈਗੇ ਔਰ ਸਿੱਧਾ ਜਿਹੜਾ ਨਿਸ਼ਾਨਾ ਹੈ Amritpal ਤੇ ਲਾ ਰਹੇ ਹੈਗੇ ਨੇ? ਜੈਪਾਲ ਸਿੰਘ ਭੁੱਲਰ ਜਿਹੜੇ ਕਿ ਗੈਂਗਸਟਰ ਸਨ, ਜਿਨ੍ਹਾਂ ਦਾ ਐਨਕਾਊਂਟਰ ਕਲਕੱਤੇ ਦੇ ਵਿੱਚ ਕਰ ਦਿੱਤਾ ਗਿਆ ਸੀ, ਉਹਨਾਂ ਦੇ ਪਿਤਾ ਦੀਆਂ ਬਹੁਤ ਸਾਰੀਆਂ ਵੀਡੀਓਜ਼ ਹੁਣ ਤੇ ਸਾਹਮਣੇ ਆ ਚੁੱਕੀਆਂ ਨੇ, ਸੋਸ਼ਲ ਮੀਡੀਆ ਤੇ ਨੇ, ਔਰ ਉਹ ਕਹਿੰਦੇ ਕਿ ਜਿਹੜੇ ਤੱਥ ਉਸ ਦੇ ਵਿੱਚ ਹੈਗੇ ਨੇ ਉਹ ਬੇਬੁਨਿਆਦ ਨੇ, ਉਹ ਤੱਥ ਸਾਰੇ ਝੂਠੇ ਨੇ। ਉਹ ਕਹਿੰਦੇ ਕਿ ਜੇ ਮੇਰੇ ਮੁੰਡੇ ਕੋਲ ਇੰਨਾ ਪੈਸਾ ਹੁੰਦਾ ਜਾਂ ਇਸ ਤਰੀਕੇ ਦਾ ਉਹਦੇ ਕੋਲ ਐਕਸੈਸ ਹੁੰਦਾ, ਉਹ ਬਕਾਇਦਾ ਆਪਣੀ ਲੱਤ ਦਿਖਾਉਂਦੇ ਨੇ, ਕਹਿੰਦੇ ਕਿ ਮੇਰਾ 20,000 ਦਾ ਜਿਹੜਾ ਹੈ ਆਪਰੇਸ਼ਨ ਇੱਕ ਹੋਣ ਵਾਲਾ ਜਿਹੜਾ ਮੈਂ ਨਹੀਂ ਕਰਵਾ ਸਕਿਆ, ਤੇ ਜੇ ਇੰਨਾ ਫਾਈਨਾਂਸਿਸ ਉਹਦੇ ਕੋਲ, ਜੇ ਇੰਨਾ ਸੋਨਾ ਸੋਨਾ ਪਿਆ ਹੁੰਦਾ ਤੇ ਉਹ ਮੇਰਾ ਕੀ ਆਪਰੇਸ਼ਨ ਕਰਾਉਣ ਦੇ ਵਿੱਚ ਸਹਾਈ ਨਾ ਹੁੰਦਾ? ਕਿ ਜੇ ਮੰਨ ਲਓ ਆਪਾਂ ਬਿਕਰਮ ਸਿੰਘ Majithia ਹੋਣਾਂ ਦੀ ਗੱਲ ਮੰਨ ਲਈਏ ਕਿ Amritpal ਸਿੰਘ ਦਾ ਭਰਾ ਨਸ਼ੇ ਕਰ ਰਿਹਾ ਹੈ, ਪਰ Amritpal ਸਿੰਘ ਦੇ ਭਰਾ ਦੇ ਨਸ਼ੇ ਕਰਨ ਦੀ ਨੂੰ ਲੈ ਕੇ ਤੁਸੀਂ ਮੁੱਦਾ ਬਣਾ ਰਹੇ ਹੋ, Amritpal ਸਿੰਘ ਆਪ ਤਾਂ ਨਹੀਂ ਨਾ ਕਰ ਰਿਹਾ। ਹੁਣ ਜੇ ਉਹਦਾ ਭਰਾ ਮੰਨ ਲਓ ਕਰ ਰਿਹਾ ਤੇ ਉਹਦੇ ਨਾਲ ਉਹ ਬੰਦਾ ਗਲਤ ਕਿਵੇਂ ਹੋ ਗਿਆ? ਹੁਣ ਗੁਰਪ੍ਰੀਤ ਸਿੰਘ ਹਰੀਨੌ ਜਿਹੜੇ ਹੈਗੇ ਨੇ, ਮੇਰੇ ਖਿਆਲ ਹਰੀਨੌ ਜਿਹੜਾ ਕੇਸ ਹੈਗਾ, ਉਸ ਦੇ ਵਿੱਚ ਉਹ ਕਹਿੰਦੇ, ਉਹਨਾਂ ਦੇ ਜਿਹੜੇ ਭਰਾ ਹੈਗੇ ਨੇ, ਉਹ ਕਹਿੰਦੇ ਕਿ ਅਸੀਂ ਐਜ਼ ਏ ਐਵੀਡੈਂਸ ਦੇ ਤੌਰ ਤੇ ਇਹ ਚੀਜ਼ਾਂ ਦਿੱਤੀਆਂ ਸੀ ਪੁਲਿਸ ਨੂੰ ਕਿ ਇਹ ਚੀਜ਼ਾਂ ਦੇ ਨਾਲ ਲਿੰਕ ਹੁੰਦਾ ਹੈ ਕਿ Amritpal ਸਿੰਘ ਦੀ ਤੇ ਉਹਦੀ ਦੁਸ਼ਮਣੀ ਹੈਗੀ ਹੈ ਤੇ ਉਹਦੇ ਕਰਕੇ ਜਿਹੜਾ ਹੋ ਸਕਦਾ ਹੈ ਕਿ ਇਦਾਂ ਹੋਵੇ। ਹੁਣ ਇੱਕ ਐਜ਼ ਏ ਐਵੀਡੈਂਸ ਤੌਰ ਤੇ ਦਿੱਤੇ ਹੋਏ, ਚਾਹੇ ਉਹ ਵੀਡੀਓ ਦਿੱਤੀ ਹੋਵੇ ਜਾਂ ਆਡੀਓ ਦਿੱਤੀ ਹੋਵੇ, ਉਹ ਸਰਦਾਰ ਬਿਕਰਮ ਸਿੰਘ Majithia ਹੋਣਾਂ ਕੋਲ ਕਿਵੇਂ ਜਾਂਦੀ ਹੈ?
ਜੀ,
ਕੀ ਇਹ ਜਾਂਚ ਦਾ ਪੱਖ ਨਹੀਂ ਹੈ? ਕੀ ਇਹ ਤੁਸੀਂ ਫਿਰ ਆਪਣੇ ਆਪ ਨੂੰ ਅਦਾਲਤਾਂ ਜਾਂ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਸ ਤੋਂ ਉੱਪਰ ਸਮਝ ਰਹੇ ਹੋ? ਇਹ ਵੀ ਇੱਕ ਪੱਖ ਹੈ ਜਿਹਦੀ ਜਾਂਚ ਹੋਣੀ ਚਾਹੀਦੀ ਹੈਗੀ ਹੈ।
ਅੱਗੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ Majithia ਦੀ, ਜਿਨ੍ਹਾਂ ਦੇ ਵੱਲੋਂ ਭਾਈ Amritpal ਸਿੰਘ ਜੋ ਮੈਂਬਰ ਪਾਰਲੀਮੈਂਟ ਨੇ, ਸਾਂਸਦ ਨੇ, ਉਹਨਾਂ ਉੱਤੇ ਕਈ ਤਰੀਕੇ ਦੇ ਗੰਭੀਰ ਦੋਸ਼ ਲਗਾਏ ਗਏ ਨੇ। ਸਿਰਫ ਦੋਸ਼ ਹੀ ਨਹੀਂ ਲਗਾਏ ਗਏ, ਮੁੜ ਤੋਂ ਬਾਅਦ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਕੀ ਨੇ ਇਹ ਦੋਸ਼, ਕੀ ਨੇ ਆਧਾਰ, ਤੇ ਇਸ ਵੇਲੇ ਅਕਾਲੀ ਦਲ ਕਿਉਂ ਸਾਂਸਦ ਭਾਈ Amritpal ਸਿੰਘ ਦੇ ਕਹਿ ਲਓ ਮਗਰ ਹੀ ਹੋਇਆ ਪਿਆ?
ਬਿਲਕੁਲ, ਇਹਨੂੰ ਆਪਾਂ ਨਾ ਦੋ ਤਿੰਨ ਪੱਖਾਂ ਤੋਂ ਜਿਹੜਾ ਹੈ ਇਹਦਾ ਆਪਾਂ ਦੇਖ ਸਕਦੇ ਹੈਗੇ ਆ। ਜਿਹੜੇ ਉਹਨਾਂ ਨੇ ਪਿਛਲੀ ਵਾਰੀ ਤੁਹਾਨੂੰ ਦੇਖਿਆ ਹੋਣਾ ਕਿ ਜਦੋਂ ਚੈਟ ਵਾਲਾ ਮਸਲਾ ਹੋਇਆ ਸੀ, ਬਕਾਇਦਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਜੀ ਆਹ ਦੇਖੋ ਕਿ ਕੁਝ ਗਰੁੱਪਸ ਦੇ ਵਿੱਚ ਚੈਟ ਹੋ ਰਹੀ ਹੈ। ਹੁਣ ਉਹ ਚੈਟ ਵਾਲੇ ਮਸਲੇ ਦੇ ਉੱਤੇ ਦੋ ਜਣਿਆਂ ਦਾ ਪਰਚਾ ਹੋ ਗਿਆ ਤੇ ਹੁਣ ਪਿਛਲੇ ਦਿਨੀ ਕੱਲ੍ਹ ਉਹ ਇੱਕ ਵੀਡੀਓ ਜਿਹੜੀ ਹੈ ਉਹ ਲੈ ਕੇ ਆਉਂਦੇ ਨੇ ਤੇ ਬਕਾਇਦਾ ਸੇਮ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਦੇਖੋ ਜੀ ਇਹ Amritpal ਸਿੰਘ ਦਾ ਜਿਹੜਾ ਭਰਾ ਹੈ ਹਰਪ੍ਰੀਤ ਸਿੰਘ ਉਹ ਹੈ। ਜਿਹੜੀ ਹੁਣ Amritpal ਸਿੰਘ ਹੋਣਾਂ ਵਾਲੀ ਟੀਮ ਹੈ ਜਾਂ ਉਹਨਾਂ ਦੇ ਵਕੀਲ ਨੇ, ਉਹ ਕਹਿੰਦੇ ਕਿ ਕਿਉਂਕਿ ਸ਼ਕਲ ਜਿਹੜੀ ਉਸ ਦੇ ਵਿੱਚ ਨਹੀਂ ਦਿਖ ਰਹੀ, ਉਹ ਇੱਧਰਲੇ ਬੰਨੇ ਬਣੀ ਹੋਈ ਜਿਹੜੀ ਵੀਡੀਓ ਹੈਗੀ ਹੈ, ਤੇ ਪਰ ਤੁਸੀਂ ਇਹ ਦੇਖੋ ਕਿ ਕੀ ਕਿਤੇ, ਕਿਉਂਕਿ ਕਿਤੇ ਨਾ ਕਿਤੇ ਇਹਨੂੰ ਜਿੱਦਾਂ ਆਪਾਂ ਕਿਹਾ ਕਿ ਦੋ ਤਿੰਨ ਪੱਖ ਜਿਹੜੇ ਇਹਦੇ ਲੱਗਦੇ ਹੈਗੇ ਨੇ, ਕੀ ਇਹ ਪੋਲੀਟੀਕਲ ਮਸਲਾ ਹੈਗਾ, ਕੀ ਅਕਾਲੀ ਦਲ ਹੁਣ ਧਾਰ ਕੇ, ਕਿਉਂਕਿ Amritpal ਸਿੰਘ ਹੁਣੀ ਸਿਆਸੀ ਪਿੜ ਦੇ ਵਿੱਚ ਹੈਗੇ ਨੇ, ਉਹਨਾਂ ਦੀ ਪਾਰਟੀ ਅਨਾਉਂਸ ਹੋ ਗਈ ਹੋਈ ਹੈ, ਉਹਨਾਂ ਦੀਆਂ ਐਕਟੀਵਿਟੀਜ਼ ਵੀ ਚੱਲ ਰਹੀਆਂ ਨੇ, ਉਹਨਾਂ ਦੀ ਭਰਤੀ ਵੀ ਚੱਲ ਰਹੀ ਹੈ, ਕੀ ਐਜ਼ ਏ ਮੁੱਖ ਆਪਾਂ ਕਹਿ ਸਕਦੇ ਹਾਂ ਕਿ ਕੰਪੀਟੀਟਰ ਦੇ ਤੌਰ ਤੇ ਲੈ ਰਹੇ ਹੈਗੇ ਔਰ ਸਿੱਧਾ ਜਿਹੜਾ ਨਿਸ਼ਾਨਾ ਹੈ Amritpal ਤੇ ਲਾ ਰਹੇ ਹੈਗੇ ਨੇ? ਦੂਜਾ ਜਿਹੜਾ ਮਸਲਾ ਹੈ ਉਹ ਇਹ ਵੀ ਲੱਗਦਾ ਹੈਗਾ ਕਿ ਕੀ ਕਿਤੇ ਸੁਰੱਖਿਆ ਵਾਲਾ ਮਸਲਾ ਤਾਂ ਨਹੀਂ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪਿਛਲੀ ਵਾਰੀ ਆਪਾਂ ਦੇਖਿਆ ਸੀ ਕਿ ਪਿਛਲੇ 3-4 ਹਫ਼ਤੇ ਪਹਿਲਾਂ ਇਹਨਾਂ ਦੀ ਸੁਰੱਖਿਆ ਘਟਾਈ ਗਈ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਵੀ ਮਸਲਾ ਜਿਹੜਾ ਚੱਕਿਆ ਸੀਗਾ ਕਿ ਸੁਰੱਖਿਆ ਕਿਉਂ ਹਟਾਈ ਗਈ। ਇਹਨਾਂ ਨੇ ਕਿਹਾ ਕਿ ਹਟਾਈ ਦਿੱਤੀ ਗਈ, ਪਰ ਬਾਅਦ 'ਚੋਂ ਪਤਾ ਲੱਗਿਆ ਕਿ ਕਰਮਚਾਰੀ ਘਟਾਏ ਹੋਏ ਨੇ। ਹੁਣ ਜਦੋਂ ਕੋਈ ਬੰਦਾ ਅਹੁਦੇ ਤੇ ਹੀ ਨਹੀਂ ਹੈਗਾ, ਨਾ ਬੰਦਾ ਕੋਈ ਆਪਾਂ ਕਹਿ ਲਈਏ ਕਿ ਐਮਐਲਏ ਹੈਗਾ, ਸਿਰਫ ਇੱਕ ਸਾਬਕਾ ਲੀਡਰ ਦੇ ਤੌਰ ਤੇ ਜਿਹੜੀ ਸੁਰੱਖਿਆ ਮਿਲੀ ਹੋਈ ਹੈ, ਕੀ ਫਿਰ ਉਹੀ ਕਿਤੇ ਪ੍ਰੋਪੇਗੈਂਡਾ ਤਾਂ ਨਹੀਂ ਹੈ? ਇਹ ਵੀ ਜਿਹੜਾ ਇੱਕ ਚੱਲ ਰਿਹਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਹੋਣਾ ਨਾ ਵੀ ਹੁਣ ਇਦਾਂ ਦੀਆਂ ਪ੍ਰੈਸ ਕਾਨਫਰੰਸ ਤੋਂ ਬਾਅਦ ਚੋਂ ਜਿਹੜੇ ਹੁਣ Amritpal ਸਿੰਘ ਦੇ ਹਮਾਇਤੀ ਹੈਗੇ ਨੇ, ਭਾਵੇਂ ਉਹ ਕਨੈਕਟ ਨਾ ਵੀ ਹੋਏ ਹੋਣ, ਤੇ ਕੋਈ 2-4 ਫੋਨ ਜਾਂ ਇਸ ਤਰ੍ਹਾਂ ਦਾ ਜਦੋਂ ਚੱਕਰ ਹੋਵੇਗਾ ਤੇ ਸ਼ਾਇਦ ਇਹਨਾਂ ਨੂੰ ਸਿਕਿਉਰਿਟੀ ਵਾਲਾ ਉਹ ਵੀ ਇੱਕ ਪਾਸੇ ਤੋਂ ਐਂਗਲ ਜਿਹੜਾ ਹੈ ਉਹ ਵੀ ਚੱਲ ਰਿਹਾ ਹੈਗਾ ਹੈ। ਤੇ ਦੂਜਾ ਤੁਸੀਂ ਇਹ ਦੇਖੋ ਕਿ ਪਿਛਲੇ ਦਿਨੀ ਆਪਾਂ ਦੇਖ ਰਹੇ ਸੀ ਕਿ ਜਿਹੜੀ ਚੈਟ ਜਾਣੀ ਜਿਹੜੀ ਇੱਕ ਆਡੀਓ ਚੱਲਦੀ ਹੈਗੀ, ਉਹਦੇ 'ਚ ਬਕਾਇਦਾ ਜੈਪਾਲ ਸਿੰਘ ਭੁੱਲਰ ਜਿਹੜੇ ਕਿ ਗੈਂਗਸਟਰ ਸਨ, ਜਿਨ੍ਹਾਂ ਦਾ ਐਨਕਾਊਂਟਰ ਕਲਕੱਤੇ ਦੇ ਵਿੱਚ ਕਰ ਦਿੱਤਾ ਗਿਆ ਸੀ, ਉਹਨਾਂ ਦੇ ਪਿਤਾ ਦੀਆਂ ਬਹੁਤ ਸਾਰੀਆਂ ਵੀਡੀਓਜ਼ ਹੁਣ ਤੇ ਸਾਹਮਣੇ ਆ ਚੁੱਕੀਆਂ ਨੇ, ਸੋਸ਼ਲ ਮੀਡੀਆ ਤੇ ਨੇ, ਔਰ ਉਹ ਕਹਿੰਦੇ ਕਿ ਜਿਹੜੇ ਤੱਥ ਉਸ ਦੇ ਵਿੱਚ ਹੈਗੇ ਨੇ ਉਹ ਬੇਬੁਨਿਆਦ ਨੇ, ਉਹ ਤੱਥ ਸਾਰੇ ਝੂਠੇ ਨੇ। ਉਹ ਕਹਿੰਦੇ ਕਿ ਜੇ ਮੇਰੇ ਮੁੰਡੇ ਕੋਲ ਇੰਨਾ ਪੈਸਾ ਹੁੰਦਾ ਜਾਂ ਇਸ ਤਰੀਕੇ ਦਾ ਉਹਦੇ ਕੋਲ ਐਕਸੈਸ ਹੁੰਦਾ, ਉਹ ਬਕਾਇਦਾ ਆਪਣੀ ਲੱਤ ਦਿਖਾਉਂਦੇ ਨੇ, ਕਹਿੰਦੇ ਕਿ ਮੇਰਾ 20,000 ਦਾ ਜਿਹੜਾ ਹੈ ਆਪਰੇਸ਼ਨ ਇੱਕ ਹੋਣ ਵਾਲਾ ਜਿਹੜਾ ਮੈਂ ਨਹੀਂ ਕਰਵਾ ਸਕਿਆ, ਤੇ ਜੇ ਇੰਨਾ ਫਾਈਨਾਂਸਿਸ ਉਹਦੇ ਕੋਲ, ਜੇ ਇੰਨਾ ਸੋਨਾ ਸੋਨਾ ਪਿਆ ਹੁੰਦਾ ਤੇ ਉਹ ਮੇਰਾ ਕੀ ਆਪਰੇਸ਼ਨ ਕਰਾਉਣ ਦੇ ਵਿੱਚ ਸਹਾਈ ਨਾ ਹੁੰਦਾ ਕਿ ਮੇਰੀ ਉਹਦੇ ਨਾਲ ਗੱਲਬਾਤ ਜਾਂ ਵਾਰਤਾ ਆਪਣੇ ਮੁੰਡੇ ਨਾਲ ਹੁੰਦੀ ਸੀ।
ਜੀ
ਔਰ ਹੋਰ ਵੀ ਉਹ ਬਹੁਤ ਸਾਰੇ ਫੈਕਟਸ ਦੇ ਉੱਤੇ ਸਵਾਲ ਜਿਹੜਾ ਚੁੱਕਦੇ ਹੈਗੇ ਨੇ। ਦੂਜੇ ਬੰਨੇ ਜੇ ਆਪਾਂ ਥੋੜਾ ਜਿਹਾ ਇਹਨੂੰ ਹੁਣ ਦੂਜੇ ਪੱਖ ਤੋਂ ਵੀ ਦੇਖ ਲਈਏ ਕਿ ਜੇ ਮੰਨ ਲਓ ਆਪਾਂ ਬਿਕਰਮ ਸਿੰਘ Majithia ਹੋਣਾ ਦੀ ਗੱਲ ਮੰਨ ਲਈਏ ਕਿ Amritpal ਸਿੰਘ ਦਾ ਭਰਾ ਨਸ਼ੇ ਕਰ ਰਿਹਾ ਹੈ, ਪਰ Amritpal ਸਿੰਘ ਦੇ ਭਰਾ ਦੇ ਨਸ਼ੇ ਕਰਨ ਦੀ ਨੂੰ ਲੈ ਕੇ ਤੁਸੀਂ ਮੁੱਦਾ ਬਣਾ ਰਹੇ ਹੋ, Amritpal ਸਿੰਘ ਆਪ ਤਾਂ ਨਹੀਂ ਨਾ ਕਰ ਰਿਹਾ। ਹੁਣ ਜੇ ਉਹਦਾ ਭਰਾ ਮੰਨ ਲਓ ਕਰ ਰਿਹਾ ਤੇ ਉਹਦੇ ਨਾਲ ਉਹ ਬੰਦਾ ਗਲਤ ਕਿਵੇਂ ਹੋ ਗਿਆ?
ਬਿਲਕੁਲ।
ਇਹ ਵੀ ਇੱਕ ਸਵਾਲ ਹੈ, ਇਸ ਪੱਖ ਤੋਂ ਵੀ ਜਿਹੜੀ ਜਾਂਚ ਹੋਣੀ ਚਾਹੀਦੀ। ਔਰ ਕੁਝ ਜਿਹੜੇ ਆਪਾਂ ਕਹਿ ਲਈਏ ਨਾ ਕਿ ਸੂਝਵਾਨ ਪੱਤਰਕਾਰ ਹੈਗੇ ਨੇ, ਉਹ ਭਾਵੇਂ Amritpal ਸਿੰਘ ਦੇ ਹਮਾਇਤੀ ਨਹੀਂ ਹੈਗੇ, ਉਹ ਵੀ ਇਹ ਗੱਲ ਕਰਦੇ ਹੈਗੇ ਨੇ। ਹੁਣ ਜੇ ਮੰਨ ਲਓ ਕਿ ਕਿਸੇ ਦਾ ਕੋਈ ਰਿਸ਼ਤੇਦਾਰ ਗਲਤ ਹੈ ਤੇ ਉਹਦੇ ਨਾਲ ਤੁਸੀਂ ਉਸ ਬੰਦੇ ਨੂੰ ਕਿਸ ਤਰੀਕੇ ਨਾਲ ਕਰ ਰਹੇ ਹੋ, ਫਿਰ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਹੁੰਦਾ ਹੈ ਫਿਰ ਉੱਥੋਂ ਲੱਗਦਾ ਹੈ ਨਾ। ਫਿਰ ਉਸ ਤੋਂ ਬਾਅਦ ਇੱਕ ਹੋਰ ਵੱਡਾ ਪੱਖ, ਹੁਣ ਜੇ ਆਪਾਂ ਇਸ ਪ੍ਰੈਸ ਕਾਨਫਰੰਸ ਜਿਹੜੀ ਵੀਡੀਓ ਹੈ ਜਾਂ ਜਿਹੜੀ ਆਡੀਓ ਦੀ ਗੱਲ ਕਰੀਏ, ਹੁਣ ਗੁਰਪ੍ਰੀਤ ਸਿੰਘ ਹਰੀਨੋ ਜਿਹੜੇ ਹੈਗੇ ਨੇ, ਮੇਰੇ ਖਿਆਲ ਹਰੀਨੋ ਜਿਹੜਾ ਕੇਸ ਹੈਗਾ ਉਸ ਦੇ ਵਿੱਚ ਉਹ ਕਹਿੰਦੇ ਉਹਨਾਂ ਦੇ ਜਿਹੜੇ ਭਰਾ ਹੈਗੇ ਨੇ ਉਹ ਕਹਿੰਦੇ ਕਿ ਅਸੀਂ ਐਜ਼ ਏ ਐਵੀਡੈਂਸ ਦੇ ਤੌਰ ਤੇ ਇਹ ਚੀਜ਼ਾਂ ਦਿੱਤੀਆਂ ਸੀ ਪੁਲਿਸ ਨੂੰ ਕਿ ਇਹ ਚੀਜ਼ਾਂ ਦੇ ਨਾਲ ਲਿੰਕ ਹੁੰਦਾ ਹੈ ਕਿ Amritpal ਸਿੰਘ ਦੀ ਤੇ ਉਹਦੀ ਦੁਸ਼ਮਣੀ ਹੈਗੀ ਹੈ ਤੇ ਉਹਦੇ ਕਰਕੇ ਜਿਹੜਾ ਹੋ ਸਕਦਾ ਹੈ ਕਿ ਇਦਾਂ ਹੋਵੇ।
ਜੀ
ਹੁਣ ਇੱਕ ਐਜ਼ ਏ ਐਵੀਡੈਂਸ ਤੌਰ ਤੇ ਦਿੱਤੇ ਹੋਏ, ਚਾਹੇ ਉਹ ਵੀਡੀਓ ਦਿੱਤੀ ਹੋਵੇ ਜਾਂ ਆਡੀਓ ਦਿੱਤੀ ਹੋਵੇ, ਉਹ ਸਰਦਾਰ ਬਿਕਰਮ ਸਿੰਘ Majithia ਹੋਣਾਂ ਕੋਲ ਕਿਵੇਂ ਜਾਂਦੀ ਹੈ? ਕੀ ਇਹ ਜਾਂਚ ਦਾ ਪੱਖ ਨਹੀਂ ਹੈ? ਕੀ ਇਹ ਤੁਸੀਂ ਫਿਰ ਆਪਣੇ ਆਪ ਨੂੰ ਅਦਾਲਤਾਂ ਜਾਂ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਸ ਤੋਂ ਉੱਪਰ ਸਮਝ ਰਹੇ ਹੋ? ਇਹ ਵੀ ਇੱਕ ਪੱਖ ਹੈ ਜਿਹਦੀ ਜਾਂਚ ਹੋਣੀ ਚਾਹੀਦੀ ਹੈਗੀ ਹੈ। ਤੇ ਫਿਰ ਜੇ ਕੋਈ ਬੰਦਾ ਮੰਨ ਲਓ ਜਾਣਬੁੱਝ ਕੇ ਲੀਕ ਕਰ ਰਿਹਾ ਹੈਗਾ ਕਿਤੇ ਨਾ ਕਿਤੇ ਇਸ ਸਾਰੇ ਮਸਲੇ ਨੂੰ, ਇਹ ਸਾਰੀ ਇਨਵੈਸਟੀਗੇਸ਼ਨ ਨੂੰ, ਤੇ ਉਹ ਫਿਰ ਕੀ ਕਿਸ ਆਧਾਰ ਤੇ ਜਿਹੜਾ ਕਰ ਰਿਹਾ ਹੈਗਾ, ਕੀ ਉਹਦੇ ਬਾਰੇ ਵੀ ਕੋਈ ਪੁਲਿਸ ਸੋਚੇਗੀ? ਤੇ ਜੇ ਗੱਲ ਆਪਾਂ ਵੀਡੀਓ ਦੀ ਕਰਨੀ ਹੋਵੇ, ਸੁੱਚਾ ਸਿੰਘ ਲੰਗਾਹ ਦੀ ਤਾਂ ਪੂਰੀ ਵੀਡੀਓ ਵੀ ਆਈ ਸੀ, ਔਰ ਤੋਂ ਦਾ ਕਾਰਵਾਈ ਵੀ ਜਿਹੜੀ ਹੋਈ ਸੀ, ਬਾਅਦ ਚੋਂ ਅਦਾਲਤ ਨੇ ਵੀ ਬਰੀ ਕਰ ਦਿੱਤਾ। ਤੇ ਆਪਣਾ ਆਪਾਂ ਕਹਿ ਸਕਦੇ ਹਾਂ ਕਿ ਅਹੁਦਿਆਂ ਦਾ ਰਸੂਖ ਜਿਹੜਾ, ਉਹਦੀ ਤਾਂ ਵੀਡੀਓ ਅੱਜ ਵੀ ਪਈ ਹੈ, ਤੁਸੀਂ ਪਾਓ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਹਮਣੇ ਆ ਜਾਵੇਗੀ।
ਜੀ
ਉਹ ਤਾਂ ਕਰ ਰਿਹਾ ਹੈਗਾ ਤੇ ਉਹ ਅਦਾਲਤ ਨੇ ਵੀ ਬਰੀ ਕਰਤਾ। ਤੇ ਬਾਅਦ ਚੋਂ ਆਪਾਂ ਦੇਖਿਆ ਕਿ ਸ਼੍ਰੋਮਣੀ ਕਮੇਟੀ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਜਥੇਦਾਰਾਂ ਨੂੰ ਸਲਾਹਾਂ ਦੇ ਰਿਹਾ ਕਿ ਤੁਸੀਂ ਕੰਮ ਕਿਵੇਂ ਕਰਨਾ ਹੈ। ਤੇ ਫਿਰ ਕੀ ਉਹ ਵੀਡੀਓ ਤੇ ਇਹ ਵੀਡੀਓ, ਮਤਲਬ ਕਿਤੇ ਨਾ ਕਿਤੇ ਰਾਜਨੀਤਿਕ ਮੁੱਦਾ ਜਿਹੜਾ ਹੈ ਇਸ ਮਸਲੇ ਨੂੰ ਜਿਹੜਾ ਬਣਾਇਆ ਜਾ ਰਿਹਾ। ਆਪਾਂ ਇਹ ਗੱਲ ਕਹਿ ਸਕਦੇ ਹਾਂ ਇੰਨੀ ਸਥਿਤੀ ਸਾਫ਼ ਨਹੀਂ ਹੈਗੀ। ਔਰ ਜਿਸ ਤਰੀਕੇ ਦੇ ਨਾਲ ਇੱਕ ਮੋਰਚਾ ਖੋਲ੍ਹਣਾ, ਇੱਦਾਂ ਲੱਗਦਾ ਕਿ ਜਿੱਦਾਂ ਹੁੰਦਾ ਨਹੀਂ ਕਿ ਸਮੱਗਰੀ ਦੇ ਕੇ ਰੋਜ਼ ਦੀ ਰੋਜ਼ ਤੁਸੀਂ ਆਹ ਕਰੋ ਜੀ, ਆਹ ਕਰੋ ਜੀ, ਔਰ ਇਸ ਤਰੀਕੇ ਦੇ ਨਾਲ Amritpal ਸਿੰਘ ਨੂੰ ਘੇਰਨਾ ਹੈਗਾ ਹੈ। ਤੀਜੀ ਵਾਰ ਉਹਦੇ ਤੇ NSA ਲੱਗੀ ਹੈ, ਜਾਂ ਤੇ ਫਿਰ ਉਹਨਾਂ ਨੂੰ ਇੱਥੇ ਬਕਾਇਦਾ ਜਿਹੜੇ ਕੇਸ ਹੈਗੇ ਨੇ ਉਹਨਾਂ ਦੇ ਵਿੱਚ ਟਰਾਇਲ ਚਲਾਉਣ ਦੀ ਗੱਲ ਕੀਤੀ ਜਾਵੇ ਨਾ ਕਿ ਭਾਈ ਇਹਦੇ ਤੇ ਜਿਹੜਾ ਟਰਾਇਲ ਚਲਾਓ ਤੇ ਇਹ ਜਿਹੜੇ ਮਸਲੇ ਹੋਏ ਨੇ ਵੀ ਸਾਰੇ ਜਿਹੜੇ ਜੇ ਬੰਦਾ ਇੰਨਾ ਹੀ ਗੁਨਾਹਗਾਰ ਹੈਗਾ ਹੈ, ਫਿਰ ਉਸ ਨੂੰ ਇਕੱਲਾ NSA ਸਿਰਫ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਦੇ ਅਧੀਨ ਹੀ ਕਿਉਂ ਡਿਬਰੂਗੜ੍ਹ ਰੱਖਿਆ ਗਿਆ ਹੈ?
ਜੀ
ਇਹ ਸਵਾਲ ਵੀ ਇੱਕ ਵੱਡਾ ਹੈ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪੰਥਕ ਹਲਕਿਆਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਜਿਹੜਾ ਚੱਲ ਰਿਹਾ ਹੈ।
ਬਿਲਕੁਲ ਜੀ, ਹੁਣ ਵੇਖਣਾ ਰਹੇਗਾ ਕਿ ਸਿਆਸੀ ਤੌਰ ਦੇ ਉੱਤੇ ਲਾਹਾ ਖੱਟਣ ਦੀਆਂ ਕੋਸ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਜਾਂ ਅਸਲ ਦੇ ਵਿੱਚ ਲਗਾਏ ਗਏ ਦੋਸ਼ਾਂ ਦੇ ਵਿੱਚ ਕੋਈ ਨਾ ਕੋਈ ਆਧਾਰ ਹੈ, ਕੋਈ ਫੈਕਟਸ ਨਹੀਂ।